ਸਤ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ ਲਾਈਵ ਕੀ ਪਾਈ ਅਮਰਤਪਾਲ ਸਿੰਘ ਨੇ ਹੁਣ ਐਸਜੀਪੀਸੀ ਚੋਣਾਂ ਦੇ ਵਿੱਚ ਲੋਕਾਂ ਨੂੰ ਜੋ ਐਸਜੀਪੀਸੀ ਵੋਟਾਂ ਬਣਾਉਣ ਦੀ ਅਪੀਲ ਕੀਤੀ ਸੀ ਉਸ ਤੋਂ ਬਾਅਦ ਹੁਣ ਸਰਗਰਮ ਰਾਜਨੀਤੀ ਦੇ ਵਿੱਚ ਵੀ ਇੱਕ ਵੱਡਾ ਧਮਾਕਾ ਕਰਨ ਦੀ ਥਾਂ ਲਈ ਹੈ ਜਿਸ ਦੇ ਨਾਲ ਸਰਕਾਰਾਂ ਦੀ ਰਾਤਾਂ ਦੀ نیند ਉੱਡ ਗਈ ਹੈ ਜੇ ਆ ਦੋਸਤੋ ਭਾਈ ਅਮਰਤਪਾਲ ਸਿੰਘ ਦੇ ਵਕੀਲ ਰਹੇ ਰਾਜਦੀਪ ਸਿੰਘ ਖਾਲਸਾ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਦੱਸ ਦिए ਕਿ ਉਹਨਾਂ ਨੇ ਪਿਛਲੇ ਦਿਨੀ ਸਟੇਜ ਤੋਂ ਕਿਹਾ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਉਹ ਆਪਣੀ ਹੋਂਦ ਗਵਾ ਚੁੱਕਿਆ ਹੈ ਜਦ ਕਿ ਹੁਣ ਉਸ ਦੇ ਪ੍ਰਧਾਨ ਨੂੰ ਬਦਲ ਕੇ ਜਸਵੀਰ ਸਿੰਘ ਰੋਡੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਗਾਇਆ ਜਾਣਾ ਚਾਹੀਦਾ ਹੈ ਉੱਥੇ ਹੀ ਮੰਗ ਇਹ ਵੀ ਉੱਠ ਰਹੀ ਹੈ ਕਿ ਅਕਾਲੀ ਦਲ ਜੋ ਬਾਦਲ ਹੈ ਉਸ ਦੇ ਪ੍ਰਧਾਨ ਨੂੰ ਹਟਾ ਕੇ ਅਕਾਲ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਭਾਈ ਸਾਹਿਬ ਹਰਪ੍ਰੀਤ ਸਿੰਘ ਨੂੰ ਜਥੇਦਾਰ ਜੋਹਨ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਲਾਉਣਾ ਚਾਹੀਦਾ ਹੈ ਤਾਂ ਉੱਥੇ ਹੀ ਜ਼ਿਆਦਾਤਰ ਮੰਗ ਇਹ ਵੀ ਉੱਠ ਰਹੀ ਹੈ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦੇਣਾ ਚਾਹੀਦਾ ਹੈ ਤਾਕੀ ਅਕਾਲੀ ਦਲ ਫਿਰ ਤੋਂ ਆਪਣੀ ਲੋਕਪ੍ਰਿਅਤਾ ਲੋਕਾਂ ਦੇ ਵਿੱਚ ਬਣਾ ਸਕੇ ਜੋ ਇੱਕ ਪਰਿਵਾਰ ਦੇ ਕਰਕੇ ਉਹ ਲਗਾਤਾਰ ਨਿਗਾਰਬਲ ਜਾ ਰਹੀ ਹੈ ਉਹ ਪਾਰਟੀ ਜੋ ਲਗਾ ਸ਼ਹੀਦੀਆਂ ਤੋਂ ਬਾਅਦ ਹੋਂਦ ਦੇ ਵਿੱਚ ਆਈ ਸੀ ਇੱਕ ਪਰਿਵਾਰ ਦੇ ਨਿੱਜੀ ਵਫਾਦਾ ਕਰਕੇ ਉਹ ਅੱਜ ਲੋਕਾਂ ਦੇ ਵਿੱਚ ਇਸ ਕਦਰ ਤੱਕ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਕਿਸੇ ਸਮੇਂ ਰਾਜਨੀਤੀ ਦੇ ਵਿੱਚ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਰਹਿਣ ਵਾਲੀ ਅਕਾਲੀ ਦਲ ਅੱਜ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਹੈ ਦੋਸਤੋ ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਅਮਰਤਪਾਲ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦੇਣਾ ਚਾਹੀਦਾ ਹੈ ਐਸ ਜਨ ਉਹ ਦੇ ਵਿੱਚ ਤੁਸੀਂ ਆਪਣੀ ਰਿਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਜਾਂ ਫਿਰ ਇਸ ਸਮੇਂ ਜੋ ਆਵਾਜ਼ ਉੱਠ ਰਹੀ ਹੈ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀ ਗਿਆਨੀ ਹਰਪ੍ਰੀਤ ਸਿੰਘ ਭਾਈ ਅਮਰਤਪਾਲ ਸਿੰਘ ਜਾਂ ਫਿਰ ਜਸਵੀਰ ਸਿੰਘ ਰੋਡੇ ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਕੌਣ ਯੋਗ ਉਮੀਦਵਾਰ ਲੱਗਦਾ ਹੈ ਪ੍ਰਧਾਨਗੀ ਅਹੁਦੇ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸ ਸਕਦੇ ਹੋ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਦੀ ਵੀਡੀਓ ਵੱਲ ਜਿੱਥੇ ਕਿ ਉਹਨਾਂ ਨੇ ਵੱਡੇ ਤੇ ਅਹਿਮ ਖੁਲਾਸੇ ਕਰ ਦਿੱਤੇ ਨੇ ਕਿਉਂਕਿ ਭਾਈ ਅਮਰਤਪਾਲ ਸਿੰਘ ਕਰਕੇ ਰਾਜਦੇਵ ਸਿੰਘ ਖਾਲਸਾ ਜੀ ਨੂੰ ਜਾਣਿਆ ਜਾਂਦਾ ਹੈ ਤੇ ਉਹਨਾਂ ਦੇ ਬਿਆਨ ਵੀ ਲੋਕ ਧਿਆਨ ਨਾਲ ਸੁਣਦੇ ਨੇ ਉਹ ਸੁਣੋ ਇਹ ਬਿਆਨ ਦੇਖੋ ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ 1920 ਦੇ ਵਿੱਚ ਹੋਇਆ ਸੀ ਜਿਸ ਮੰਤਵ ਨਾਲ ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ ਉਸ ਦੀ ਪੁਨਰ ਸਿਰਜੀਤੀ ਚਰੀ ਜਾਵੇ ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ 48 ਦਲ ਕਹਾਉਂਦਾ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹਾਂ ਮਾ ਉਹਨੂੰ ਅਸਲ 40 ਦਲ ਮੰਨਦਾ ਹਾਂ ਮਾ ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ 1920 ਦੇ ਵਿੱਚ ਟਾਈਮ ਹੋਇਆ ਸੀ ਜਿਸ ਦੀ ਪੰਥਕ ਰਾਜਨੀਤੀ ਸੀ ਇਹ ਤਾਂ ਮੋਗੇ ਦੀ ਕਾਨਫਰੰਸ ਚ ਪ੍ਰਤਾਪ ਸਿੰਘ ਬਾਦਲ ਨੇ ਇਹ ਕਹਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਿੱਖਾਂ ਦੀ ਪ੍ਰਤਨਿਧਤਾ ਕਰਨ ਨੂੰ ਬਣਾਇਆ ਗਿਆ ਸੀ ਸਿੱਖ ਮੁੱਦਿਆਂ ਨੂੰ ਚੱਤਨ ਨੂੰ ਬਣਾਇਆ ਗਿਆ ਸੀ ਬੜੀ ਤੁਰਬਾਨੀ ਵਿੱਚੋਂ ਹੋਂਦ ਵਿੱਚ ਆਇਆ ਸੀ ਉਹ ਮੈਂ ਉਸ ਅਕਾਲੀ ਦਲ ਦੀ ਪੁਨਰ ਸਿਰਜੀਤੀ ਦੀ ਗੱਲ ਕਰੀ ਹੈ ਤੇ ਮੈਂ ਇਹ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ ਅਟਲਤਾਤ ਸਾਹਿਬ ਦੇ ਸਾਥ ਦਾ ਜ਼ਥੇਦਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਨੇ ਅਤੇ ਬਾਬਾ ਜੋਬਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ ਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸਬੰਧਤ ਐ ਨੇ ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਹ 47 ਦਲ ਦਾ ਦੇਖੋ ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਨੇ ਉਹ ਤੇ ਪਹਿਲੀ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉਹ ਸਕੇ ਭਤੀਜੇ ਨੇ ਬਾਬਾ ਜਗਵਿੰਦਰ ਸਿੰਘ ਦੇ ਉਹ ਪੁੱਤਰ ਨੇ ਤੇ ਦੂਸਰਾ ਉਹਨਾਂ ਦੇ ਪਿਤਾ ਜਗੀਰ ਸਿੰਘ ਉਹ ਅੰਮ੍ਰਿਤ ਸ਼ਹੀਦ ਹੋਏ ਨੇ ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ ਉਹਨਾਂ ਦੇ ਭਰਾ ਜੇ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ ਬਲੂ ਸਟਾਰ ਵੇਲੇ ਇਹ ਜਦੋਂ ਕਿ ਜ਼ਬਰ ਜ਼ੁਲਮ ਹੋ ਰਿਹਾ ਸੀ ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ ਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਪੈਦਾ ਹੋਏ ਬਾਬਾ ਜੋਗਿੰਦਰ ਸਿੰਘ ਹੋਏ ਸਰਦਾਰ ਜਗੀਰ ਸਿੰਘ ਹੋਏ ਸਰਦਾਰ ਸੁਵਰਨ ਸਿੰਘ ਹੋਏ ਤੇ ਸਰਦਾਰ ਲਖਵੀਰ ਸਿੰਘ ਰੋੜੇ ਹੋਏ ਇਹ ਹੀ ਜੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ ਉਸ ਦੇ ਜਿਹੜੇ ਤਰਤਾ ਧਰਤਾ ਜਿਹੜੇ ਨੇ ਉਸ ਦੇ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਕਿ ਨਿਓ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋੜੇ ਜਿਹੜੇ ਕਿ ਅਚਲਤ ਸਿੰਘ ਸਾਹਿਬ ਦੇ ਸਾਥਕ ਜਸੇਦਾਰ ਵੀ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜ਼ਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ ਉਹ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਫਾਇਕ ਨੇ ਦੇਖੋ ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜ ਹੀ ਨਹੀਂ ਹੁੰਦੀ ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ ਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਗਤ ਨਾਲ ਮੇਰੀ ਗੱਲ ਹੋਈ ਤੇ ਸਾਰੇ ਸੰਗਤ ਦੀ ਸੋਚੇ ਜਿਹੜੀ ਸੀ ਥਾਲਸਾ ਪੰਥ ਦੀ ਇਹ ਵਾਰਸੀ ਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ ਉਹ ਪੁਨਰ ਸਿਰਜੀਤ ਚਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ ਦੇਖੋ ਸੁਖਵੀਰ ਬਾਦਲ ਤਾਂ ਸਿੱਖੇ ਨਹੀਂ ਹੈ ਤਸਵੀਰ ਬਾਦਲ ਦੀ ਤਾਂ ਦੀ ਪ੍ਰਧਾਨਗੀ ਹੈ ਨਾਮ ਪ੍ਰਤਾਪ ਸਿੰਘ ਬਾਦਲ ਸੀਗੇ ਇਹ ਲੋਕ ਤਾਂ ਇਹਨਾਂ ਨੇ ਸਿੱਧੀ ਦੀ ਕੋਈ ਮਿਲਿਆਦਾ ਜਿਹੜੀ ਆ ਉਹ ਕਾਇਮ ਰੱਖਿਓ ਨਹੀਂ ਇਹਨਾਂ ਨੇ ਬੇਅਦਬ ਇਤਰਾਈ ਬਰਗਾੜੀ ਦੀ ਬੇਅਦਬ ਕੁਆਈ ਜੋਹਰ ਸਿੰਘ ਬਾੜੇ ਵਿੱਚੋਂ ਪਾਵਨ ਸਰੂਪ ਦਰੂ ਗੁਰਦੰਸਾਹ ਦਾ ਚੋਰੀ ਚਰਾਇਆ ਫਿਰ ਇਹਨਾਂ ਨੇ ਬਹਿਬਲ ਚਲਣ ਗੋਲੀ ਚਲਾਈ ਇਹਨਾਂ ਨੇ ਕੌਟ ਤੋਂ ਪੂਰੇ ਗੋਲੀ ਚਲਾਈ ਇਹਨਾਂ ਨੇ ਜਿਹੜੀ ਅਣਮੰਗੀ ਮਾਫੀ ਜਾਲੀ ਮਾਫੀ ਜਿਹੜੀ ਸੀ ਜੀ ਉਹ ਜਿਹੜਾ ਆਪਣੇ ਆਪ ਨੂੰ ਰਹਿਮ ਰਹੀਮ ਕਹੋਂਦਾ ਗੁਰਮੀਤ ਰਾਮ ਰਹੀਮ ਉਹਨੂੰ ਵਾਈ ਕਰੋੜਾਂ ਰੁਪਈਆ ਖਰਚ ਕੀਤਾ ਸਿੱਖ ਪੰਥ ਦੀਆਂ ਧਜੀਆਂ ਉਣਾਈਆਂ ਤੇ ਸਿੱਖ ਪੰਥ ਦੀ ਹਰੇਕ ਮਰਿਆਦਾ ਦੀ ਧੋਰ ਉਲੰਘਣਾ ਕੀਤੀ ਸੋ ਇਹ ਨੂੰ ਸ਼ਹੀਰ ਬਾਦਲ ਨੂੰ ਕੌਣ ਮੰਨਦਾ ਵੀ ਇਹ ਆਕਾਲੀ ਦਲ ਦਾ ਪ੍ਰਧਾਨ ਹੈ ਦੇਖੋ ਸੰਜਤ ਨੇ ਪ੍ਰਧਾਨਤਾ ਪਹਿਲਾਂ ਹੀ ਬਦਲਤਾ ਕਿਉਂਕਿ ਜਿੱਥੇ ਸ਼੍ਰੋਮਣੀ ਆਕਾਲੀ ਦਲ ਪਹਿਲਾਂ ਉਸ ਨੂੰ ਸੰਜਤ ਰਾਜ ਕਰਨ ਵਾਲੀ ਪਾਰਟੀ ਬਣਾਉਂਦੀ ਸੀ ਜਾਂ ਮੁੱਖ ਜਿਹੜੀ ਮਜ਼ਬੂਤ ਵਿਰੋਧੀ ਧਿਰ ਬਣਾਉਂਦੀ ਸੀ ਇੰਨੀਆਂ ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦੀਆਂ ਸੀ ਜਦੋਂ ਪੰਜਾਬੀ ਸੂਬਾ ਬਣਿਆ ਤੇ ਪਹਿਲੀ ਚੋਣ 1967 ਦੇ ਵਿੱਚ ਹੋਈ ਆ ਉਸ ਸਮੇਂ ਤੋਂ ਹੀ ਸ਼ਰੋਮਣੀ ਅਕਾਲੀ ਦਲ ਦੀ ਇਹ ਹਾਲਤ ਸੀ ਤੇ ਅੱਜ ਤਿੰਨ ਸੀਟਾਂ ਵਿਧਾਨ ਸਭਾ ਵਿੱਚ ਨੇ ਉਹਦੇ ਕਿਉਂ ਵੀ 1 ਐਮਐਲ ਇਹਨਾਂ ਦੀ ਮੀਟਿੰਗ ਚਾਹੁੰਦਾ ਹੈ 2 ਐਮਐਲ ਆਉਂਦੇ ਨਹੀਂ ਹਨ ਇੰਨੀ ਵੱਡੀ ਦੁਰਦਸ਼ਾ ਤਾਂ ਕਦੇ ਹੋਈ ਨਹੀਂ ਇਹਨਾਂ ਨੂੰ ਸੰਜਤ ਨੇ ਪਹਿਲੇ ਹੀ ਲਾ ਦਿੱਤਾ ਸੁਖਵੀਰ ਬਾਦਲੇ ਦੇ ਅਸਤੀਫਾ ਦੇਣ ਦੀ ਕੀ ਲੋੜ ਹੈ ਅਸਤੀਫਾ ਤਾਂ ਹੋ ਹੀ ਗਿਆ ਜਿਹਦੇ ਪੱਲੇ ਕੁਝ ਨਹੀਂ ਹੈ ਹੁਣ ਇਹ ਚ ਜਿਹੜੀ ਹੈ ਸੀਟ ਪਾਰਲੀਮੈਂਟ ਦੇ ਵਿੱਚ ਜਿੱਤੀ ਹੈ ਉਹ ਵੀ ਇੱਕ بڑا ਜਿਹੜਾ ਸੀ ਇਹਨਾਂ ਨੇ ਜ਼ਹਿਰ ਨਾਲ ਇੱਕ ਸਮਝੌਤਾ ਕਰਕੇ ਜਿੱਤੀ ਹੈ ਮੈਂ ਉਸ ਬਾਰੇ ਅਜੇ ਕੁਝ ਨਹੀਂ ਬੋਲਣਾ ਚਾਹੁੰਦਾ ਤੇ ਇਹਨਾਂ ਦਾ ਕੋਈ ਹੈ ਹੀ ਦਰਜਾ ਬੰਦਾ ਹੈ ਹੀ ਨਹੀਂ ਸ਼ਰੌਨੀ ਇਕਾਲੀ ਦਲ ਹੈ ਹੀ ਨਹੀਂ ਹੁਣ ਦੇਖੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਆਪਣੇ ਕਾਲ ਦੇ ਵਿੱਚ ਜਮੀਨ ਹਲਾਤੀ ਸੀ। ਬਾਬਾ ਜੋਗਿੰਦਰ ਸਿੰਘ ਨੇ ਇੰਨੀ ਜ਼ਬਰਦਸਤ ਰਾਜਨੀਤੀ ਕੀਤੀ ਸੀ ਸਿੱਖ ਪੰਥ ਦੀ ਮਹਾਨ ਕੁਰਬਾਨੀ ਪਿਛੋਂ ਤੇ 13 ਵਿੱਚੋਂ 10 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਪਾਰਲੀਮੈਂਟ ਦੀਆਂ ਉਹਨਾਂ ਦੀ ਪ੍ਰਧਾਨਗੀ ਵੇਲੇ ਆਈਆਂ ਸੀਗੀਆਂ ਤੇ ਇਹ ਸਾਲਾ ਦੇ ਵਿੱਚ ਇਹ ਜੇ ਪਰਿਵਾਰ ਨਾਲ ਸੰਬੰਧਤ ਤੇ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਸੰਬੰਧਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨਿਸ਼ਚਿਤ ਤੌਰ ਤੇ ਹਾਰ ਲਿਆਉਣ ਜੇ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨਾਲੋਂ ਹੋਰ ਵਧੀਆ ਤੇ ਸੋਚੋਜਾ ਜਿਹੜਾ ਹੈਗਾ ਹੁਣ ਤੂੰ ਬਦਲ ਹੋਈ ਨਹੀਂ ਸਕਦਾ ਦੇਖੋ ਜੀ ਪਾਰਟੀ ਤਾਂ ਜਿਹੜੀ ਬਣਾਉਂਦਾ ਉਹਨਾਂ ਨੇ ਕੀ ਐਲਾਨ ਕੀਤਾ ਉਹ ਉੱਥੇ ਕੀਤਾ ਸੀ ਨਾ ਉਸ ਦੇ ਵਿੱਚੋਂ ਜਿਹੜੀਆਂ ਜੱਲਾ ਉਹਨਾਂ ਨੇ ਚਾਹੀਆਂ ਉਸ ਬਾਰੇ ਮੈਂ ਟਿੱਪਣੀ ਨਹੀਂ ਪਰੰਤੂ ਜਿਹੜਾ ਹੈਗਾ ਅਕਾਲੀ ਦਲ ਤਾਂ ਜਿਹੜੀ ਪੁਨਰ ਸੁਰਜੀਤੀ ਹੈ ਉਸ ਦੀ ਹੀ ਆਪਣਾ ਇਸੇ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੀ ਅਗਵਾਈ ਵਿੱਚੇ ਹੋਵੇਗੀ ਮੇਰੀ ਆਖਰੀ ਮੁਲਾਕਾਤ ਭਾਈ ਅਮਰਪਾਲ ਸਿੰਘ ਦੇ ਨਾਲ 5 ਜੂਨ ਨੂੰ ਹੋਈ ਹੈ ਜੀ ਹਾਂ ਇਲੈਕਸ਼ਨ ਤੋਂ 4 ਨੂੰ 4:30 ਨੂੰ ਨਤੀਜਾ ਆਇਆ ਤੇ 5:30 ਨੂੰ ਪਹਿਲੇ ਹੀ ਅਸੀਂ ਸਮਨ ਨਿਰਧਾਰਤ ਕੀਤਾ ਹੋਇਆ ਸੀ ਉਹਨਾਂ ਨੇ ਮੈਨੂੰ ਕਿਹਾ ਸੀ ਜੇ 5 ਜੂਨ ਨੂੰ ਤੁਸੀਂ ਹਰ ਹਾਲਤ ਵਿੱਚ ਆਇਓ ਤੇ 5 ਜੂਨ ਨੂੰ ਮੈਂ ਜੇਲ੍ਹ ਦੇ ਵਿੱਚ ਐਸੀ ਸਾਡੀ ਲੰਬੀ ਚੌੜੀ ਜਿਹੜੀ ਮੁਲਾਕਾਤ ਹੋਈ ਸੀ ਦੇਖੋ ਉਹ ਤਾਂ ਇੱਕ ਝੂਠਾ ਮੁਕੱਦਮਾ ਬਣਾਇਆ ਹੈ ਉਹ ਤਾਂ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਬਣਾਇਆ ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਉਹ ਮੁਕੱਦਮੇ ਦੀ ਕੋਈ ਟੋਕੇ ਨਹੀਂ ਬੰਦੀ ਪਾਰਲੀਮੈਂਟ ਲੋਕ ਸਭਾ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ ਤੇ ਉਹਦੇ ਵਿੱਚ ਜਿਸ ਤਰ੍ਹਾਂ ਹੁੰਦਾ ਉਹ ਤੁਹਾਨੂੰ ਵਾਲਾ ਸਮੇਂ ਦੱਸੂਗਾ